ਮਾਈਸੈਲਫ ਰਜਨੀ ਸਿਆਲ, ਮੈਂ ਸਿਵਲ ਹਸਪੀਟਲ ਬਠਿੰਡਾ ਤੋਂ UDI ਨੂੰ ਡੀਲ ਕਰਦੀ ਹਾਂ। ਅੰਗਹੀਣ ਸਰਟੀਫਿਕੇਟ, ਡਿਸੇਬਿਲਟੀ ਸਰਟੀਫਿਕੇਟ, ਜੇ ਵੀ ਕਿਸੇ ਨੂੰ ਵੀ ਪ੍ਰੋਬਲਮ ਹੁੰਦੀ ਹੈ, ਕੋਈ ਵੀ ਕਿਸੇ ਅੰਗ ਪੈਰ ਤੋਂ ਡਿਸੇਬਲ ਹੈ, ਤਾਂ ਉਹ ਸਿਵਲ ਹਸਪੀਟਲ ਵਿੱਚ ਮੰਗਲ, ਬੁੱਧ, ਵੀਰਵਾਰ 8 ਤੋਂ 2 ਵਜੇ ਦੇ ਵਿੱਚ, 8 ਤੋਂ 12 ਵਜੇ ਤੱਕ ਆਉਣ, ਤਾਂ ਕਿ ਉਹਨਾਂ ਦਾ ਪੂਰਾ ਪ੍ਰੋਸੈਸ ਇੱਕ ਦਿਨ ਵਿੱਚ ਹੀ ਹੋ ਜਾਵੇ। ਤਾਂ ਉਹਨਾਂ ਨੂੰ ਇੱਥੇ ਹੀ ਫਾਰਮ ਭਰਿਆ ਜਾਂਦਾ, ਕਿਤੇ ਸੁਵਿਧਾ ਕੇਂਦਰ 'ਚ ਜਾਣ ਦੀ ਜ਼ਰੂਰਤ ਨਹੀਂ। ਉਹ ਵੀ ਫਾਰਮ ਭਰਨ ਦਾ ਅਤੇ ਸਰਟੀਫਿਕੇਟ ਬਣਾਉਣ ਦੀ ਸਾਰੀ ਫੈਸਿਲਿਟੀ ਇੱਥੇ Civil Hospital One Stop Centre ਵਿੱਚ ਦਿੱਤੀ ਜਾਂਦੀ ਹੈ।
ਓਕੇ ਮੈਮ, ਇਹਦਾ ਫਾਇਦਾ ਕੀ ਹੈ ਸਰਟੀਫਿਕੇਟ?
ਸਰਟੀਫਿਕੇਟ ਜੀ, ਜੇ ਤਾਂ ਕਿਸੇ ਦਾ ਅਬਵ 50% ਬਣਦਾ ਤਾਂ ਗੌਰਮੈਂਟ ਦੀ ਪੈਨਸ਼ਨ ਪਲੱਸ ਬੱਸ 'ਚ ਕਿਰਾਇਆ ਵਗੈਰਾ, ਰੇਲਵੇ ਦਾ ਕਿਰਾਇਆ ਵਗੈਰਾ, ਉਸ ਤੋਂ ਛੂਟ ਮਿਲਦੀ ਹੈ। ਇਸ ਤੋਂ ਇਲਾਵਾ ਜਿਨ੍ਹਾਂ ਦਾ 80% ਬਣ ਜਾਂਦਾ ਹੈਗਾ ਜਾਂ ਉਹ ਲੈਗਸ ਤੋਂ ਹੈਂਡੀਕੈਪਟ ਹੈ, ਜੇ ਉਹਨਾਂ ਨੂੰ ਆਈਜ਼ ਦੀ ਪ੍ਰੋਬਲਮ ਨਹੀਂ, ਹੈਂਡਸ ਦੀ ਪ੍ਰੋਬਲਮ ਨਹੀਂ, ਤਾਂ ਉਹਨਾਂ ਨੂੰ ਇਲੈਕਟ੍ਰੀਕਲ ਸਕੂਟੀ ਮਿਲਦੀ ਹੈ। ਪਲੱਸ ਥੋੜ੍ਹਾ ਜਿਹਾ ਉਹਨਾਂ ਦੀ ਸੈਲਰੀ ਵਗੈਰਾ ਦਾ ਉਹ ਗਾਈਡਲਾਈਨਸ ਹੈਗੀਆਂ, ਉਸ ਦੇ ਅਕੋਰਡਿੰਗ ਦਿੱਤੀ ਜਾਂਦੀ ਹੈ।
ਜੋਬ ਵਗੈਰਾ ਵਾਸਤੇ ਵੀ?
ਹਾਂਜੀ, ਬਾਕੀ ਜੇ ਜੋਬ ਲਈ ਹੈ, 40% ਤੋਂ ਹੈ ਜਿਹੜਾ ਇਹਦੀ ਵੈਲਿਡਿਟੀ ਸ਼ੁਰੂ ਹੋ ਜਾਂਦੀ ਹੈ ਸਰਟੀਫਿਕੇਟ ਦੀ। ਜਿਨ੍ਹਾਂ ਦਾ 40% ਹੁੰਦਾ, ਉਹਨਾਂ ਨੂੰ ਜੋਬ ਲਈ ਵੀ ਰਿਜ਼ਰਵੇਸ਼ਨ ਹੈਂਡੀਕੈਪਟ ਕੋਟੇ ਵਿੱਚ ਮਿਲਦੀ ਹੈ।